ਲਓ ਜੀ, ਅੱਗੇ ਜਿੰਨੀਆਂ ਵੀ ਸਟੇਟਮੈਂਟ ਆਪਾਂ ਦੇਖਣ ਨੂੰ ਮਿਲਦੀਆਂ, ਉਹ ਮਾਰਕ ਮਿਲਰ ਜੋ ਉੱਥੋਂ ਦਾ ਮੰਤਰੀ ਆ, ਉਸ ਵੱਲੋਂ ਦੇਖਣ ਨੂੰ ਮਿਲਦੀਆਂ, ਪਰ ਹੁਣ ਉੱਥੋਂ ਦੇ ਪੀਐਮ ਵੱਲੋਂ ਵੀ ਵੱਡੀ ਸਟੇਟਮੈਂਟ ਆ ਚੁੱਕੀ ਆ। ਪੰਜ ਲੱਖ ਲੋਕਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਦੇ ਵਿੱਚ ਹੈ ਜੀ ਕੈਨੇਡਾ। ਦੇਖਣਾ ਪਵੇਗਾ ਉਸ ਕੈ ਕੈਨੇਡਾ ਦੇ ਵਿੱਚ ਉਹ ਪੰਜ ਲੱਖ ਲੋਕਾਂ ਦੇ ਵਿੱਚ ਕਿਹੜੇ-ਕਿਹੜੇ ਲੋਕ ਆਉਂਦੇ ਹਨ। ਆਪਾਂ ਤੁਹਾਨੂੰ ਵਿਦ ਪ੍ਰੂਫ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਬਸ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਅਸੀਂ ਹਮੇਸ਼ਾ ਹੀ ਕੈਨੇਡਾ ਦੇ ਨੂੰ ਲੈ ਕੇ, ਯੂ ਐਸ ਏ ਨੂੰ ਲੈ ਕੇ ਜਾਂ ਇੰਗਲੈਂਡ ਨੂੰ ਲੈ ਕੇ ਜਾਂ ਫਿਰ ਇਸ ਤੋਂ ਇਲਾਵਾ ਛੋਟੀ ਕੰਟਰੀ ਉਹਨੂੰ ਲੈ ਕੇ ਇਸ ਚੈਨਲ ਉੱਤੇ ਵੀਡੀਓਜ਼ ਨੂੰ ਅਪਲੋਡ ਕਰਦੇ ਰਹਿੰਦੇ ਹਾਂ, ਕਿਉਂਕਿ ਇਸ ਨਾਲ ਆਪਣੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਹੈਲਪ ਮਿਲਦੀ ਹੈ। ਹੈਲਪ ਕਹਿਣ ਦਾ ਮਤਲਬ ਆ ਕਿ ਉਹਨਾਂ ਨੂੰ ਜੇ ਕੋਈ ਠੱਗ ਏਜੰਟਾਂ ਕੋਲ ਜਾਂਦੇ ਆ ਜਾਂ ਫਿਰ ਉਹਨਾਂ ਦੇ ਕਿਤੇ ਪੈਸੇ ਫਸ ਜਾਂਦੇ ਆ, ਆਪਾਂ ਬਿਲਕੁਲ ਫ੍ਰੀ ਆਫ ਕਾਸਟ, ਬਿਨਾਂ ਕੋਈ ਪੈਸਾ ਲਏ ਉਹਨਾਂ ਨੂੰ ਗਾਈਡ ਕਰਦੇ ਆ, ਉਹਨਾਂ ਤੱਕ ਨੌਲੇਜ ਪਹੁੰਚਾਉਂਦੇ ਆ ਤੇ ਉਹ ਆਪਣਾ ਕੰਮ ਜੋ ਸਹੀ ਤਰੀਕੇ ਨਾਲ ਕਰ ਸਕਣ। ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਵੀਹ ਹਜ਼ਾਰ ਤੋਂ ਲੈ ਕੇ ਪੰਜ ਲੱਖ ਲੋਕਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਦੇ ਵਿੱਚ ਹੈ ਜੀ ਕੈਨੇਡਾ। ਪੀਐਮ ਟਰੂਡੋ ਨੇ ਕਿਹਾ, ਜੋ ਜਸਟਿਨ ਟਰੂਡੋ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਇੱਥੇ ਰਿਫਿਊਜੀ ਬੈਠੇ ਹੋਏ ਆ, ਰਿਫਿਊਜੀ ਮਤਲਬ ਜਿਨ੍ਹਾਂ ਕੋਲੇ ਕੋਈ ਕਾਗਜ਼ ਨਹੀਂ ਗਾ, ਕੋਈ ਪੱਤਰ ਨਹੀਂ ਗਾ, ਕੋਈ ਸਟੇਟਮੈਂਟ ਨਹੀਂ ਗੀ, ਜਾਂ ਤਾਂ ਉਹਨਾਂ ਨੂੰ ਪੀਆਰ ਕਰ ਦਿੱਤਾ ਜਾਵੇ ਜਾਂ ਫਿਰ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇ। ਇਹ ਉਹਨਾਂ ਨੇ ਇਸ ਲਈ ਇਸ ਕਦਮ ਨੂੰ ਚੁੱਕਿਆ ਕਿਉਂਕਿ ਇਨ ਦਾ ਫਿਊਚਰ ਇਲੈਕਸ਼ਨ ਆ ਰਹੇ ਆ। ਜ਼ਿਆਦਾਤਰ ਚਾਂਸਸ ਤਾਂ ਇਹੀ ਹੈ ਕਿ ਉਹਨਾਂ ਨੂੰ ਪੀਆਰ ਦੇਣ ਦੇ ਚਾਂਸ ਜ਼ਿਆਦਾ ਵਧੇ ਹੋਏ ਆ, ਕਿਉਂਕਿ ਕੈਨੇਡਾ ਦੇ ਵਿੱਚ ਅੱਜ ਤੋਂ ਮਹੀਨੇ, ਦੋ ਮਹੀਨੇ ਨੂੰ, ਪੰਜਾਂ ਮਹੀਨਿਆਂ ਨੂੰ ਇਲੈਕਸ਼ਨ ਹੋਣ ਵਾਲੇ ਆ। ਇਲੈਕਸ਼ਨ ਦੇ ਵਿੱਚ ਇਹ ਲੋਕ ਜੇਕਰ ਟਰੂਡੋ ਉਹਨਾਂ ਦੀ ਹੈਲਪ ਕਰਦਾ ਤਾਂ ਪੰਜ ਲੱਖ ਵੋਟ ਉਹਨਾਂ ਦੀ ਸਿੱਧੀ ਪੱਕੀ ਹੋ ਜਾਂਦੀ ਆ। ਪਰ ਇਸ ਦੇ ਆਪੋਜੀਸ਼ਨ ਪਾਰਟੀਜ਼ ਆ ਜਾਂ ਫਿਰ ਆਪੋਜੀਸ਼ਨ ਲੋਕ ਆ, ਉਹਨਾਂ ਦੀ ਵੀਜ਼ਾ ਦਰ ਦੇ ਵਿੱਚ ਕਟੌਤੀ ਆਊਗੀ। ਮਤਲਬ ਕਿ ਜੋ ਇੰਡੀਆ ਤੋਂ ਜਾਣਾ ਚਾਹੁੰਦੇ ਆ ਸਟੂਡੈਂਟਸ, ਚਾਹੇ ਸਟੱਡੀ ਬੇਸ ਆ ਜਾਂ ਫਿਰ visitor visa, tourist visa, work visa, ਉਹਨਾਂ ਦੀ ਵੀਜ਼ੇ ਦੇ ਵਿੱਚ ਕਟੌਤੀ ਆਉਣ ਦੇ ਜ਼ਿਆਦਾ ਚਾਂਸ ਹੋ ਜਾਣਗੇ। ਪਰ ਜੇਕਰ ਇਹਨਾਂ ਪੰਜ ਲੱਖ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ ਤਾਂ ਸਿੱਧਾ ਵੀਜ਼ਾ ਡਾਇਰੈਕਟ ਵਿਦ ਕਹਿੰਦੇ ਨਾ ਕਿ ਲੀਗਲ ਤਰੀਕੇ ਨਾਲ ਜੋ ਸਟੂਡੈਂਟ ਸਟੱਡੀ ਵੀਜ਼ਾ ਲਗਾ ਰਿਹਾ, ਵਰਕ ਵੀਜ਼ਾ ਲਗਾ ਰਿਹਾ, ਟੂਰਿਸਟ ਵੀਜ਼ਾ ਲਗਾ ਰਿਹਾ, ਵਿਜ਼ਟਰ ਵੀਜ਼ਾ ਲਗਾ ਰਿਹਾ, ਉਹਨਾਂ ਦੀ ਵੀਜ਼ਾ ਦਰ ਨੂੰ ਵਧਾ ਦਿੱਤਾ ਜਾਵੇਗਾ। ਹੁਣ ਦੇਖਣ ਦੀ ਸਟੇਟਮੈਂਟ ਹੈ, ਉਹਨਾਂ ਨੇ ਦੋ ਤੋਂ ਤਿੰਨ ਦਿਨ ਮੰਗੇ ਆ ਕਿ ਅਸੀਂ ਇਹਨਾਂ ਨੂੰ ਡਿਪੋਰਟ ਕਰਾਂਗੇ ਜਾਂ ਫਿਰ ਇਹਨਾਂ ਨੂੰ ਪੀਆਰ ਕਰਾਂਗੇ। ਇਸ ਦਾ ਵੱਡਾ ਅਸਰ ਅਦਰ ਵੀਜ਼ੇ ਵਾਲਿਆਂ ਤੇ ਵੀ ਪਊਗਾ, ਜਿਹੜੇ ਵੀਜ਼ੇ ਤੁਹਾਨੂੰ ਰੀਸੈਂਟਲੀ ਮੈਂਨੇ ਅਨਾਉਂਸ ਕੀਤੇ ਆ ਸਟੱਡੀ, ਵਿਜ਼ਟਰ ਤੇ ਵਰਕ ਪਰਮਿਟ ਵਾਲਿਆਂ ਤੇ। Let's see and subscribe this channel.